ਅੰਮ੍ਰਿਤਸਰ ਨਗਰ ਨਿਗਮ ਵੱਲੋਂ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ। ਇਸੇ ਤਹਿਤ ਹੀ ਕਬੀਰ ਪਾਰਕ ਨੇੜੇ ਯੂਟੀ ਮਾਰਕੀਟ ਦੇ ਬਾਹਰ ਨਾਜਾਇਜ਼ ਲੱਗੀਆਂ ਰੇਹੜੀਆਂ ਨੂੰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਹਟਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਦੇ ਅਧਿਕਾਰੀ ਧਰਮਿੰਦਰ ਸਿੰਘ ਨੇ ਆਖਿਆ ਕਿ ਜੋ ਰੇਹੜੀਆਂ ਇੱਥੋਂ ਹਟਾਈਆਂ ਗਈਆਂ ਹਨ, ਉਹਨਾਂ ਨੂੰ ਕੋਈ ਢੁਕਵੀਂ ਜਗ੍ਹਾ ਦਿੱਤੀ ਜਾਵੇਗੀ ਤਾਂ ਜੋ ਆਪਣਾ ਕਾਰੋਬਾਰ ਕਰ ਸਕਣ। ਨਾਲ ਹੀ ਉਹਨਾਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ ਨਾ ਕਰਨ, ਫੁੱਟਪਾਥਾਂ ਤੇ ਆਪਣਾ ਸਮਾਨ ਨਾ ਰੱਖਣ। ਜੋ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨਗਰ ਨਿਗਮ ਕਮਿਸ਼ਨਰ ਵੱਲੋਂ ਸਾਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਸ਼ਹਿਰ ਵਿੱਚ ਕਿਸੇ ਵੀ ਜਗ੍ਹਾ 'ਤੇ ਕੋਈ ਨਜਾਇਜ਼ ਇਨਕਰੋਚਮੈਂਟ ਨਹੀਂ ਹੋਣੀ। ਇਸੇ ਲੜੀ ਤਹਿਤ ਸਾਡੇ ਵੱਲੋਂ ਪਹਿਲਾਂ ਹੈਰੀਟੇਜ ਸਟਰੀਟ ਵਿੱਚ ਪਿਛਲੇ ਹਫ਼ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਤੋਂ ਅਸੀਂ ਇਹ ਕਾਰਵਾਈ ਆਪਣੀ ਪੁਤਲੀਘਰ ਸਾਈਡ ਸ਼ੁਰੂ ਕੀਤੀ ਆ। ਪੁਤਲੀਘਰ ਸਾਈਡ ਤੋਂ ਸਾਨੂੰ ਸਭ ਤੋਂ ਜ਼ਿਆਦਾ ਸ਼ਿਕਾਇਤਾਂ ਕਬੀਰ ਪਾਰਕ ਤੋਂ ਆ ਰਹੀਆਂ ਸੀ। ਕਬੀਰ ਪਾਰਕ ਵਿੱਚ ਯੂਟੀ ਮਾਰਕੀਟ ਜਿਹੜੀ ਸੀ, ਉੱਥੇ ਜਿਹੜੇ ਰੇਹੜੀਆਂ ਵਾਲੇ ਸੀ, ਇਹਨਾਂ ਨੇ ਡਬਲ ਡਬਲ ਲਾਈਨਾਂ ਲਗਾ ਲਈਆਂ ਸੀ। ਸ਼ਾਮ ਨੂੰ ਉੱਥੇ ਸ਼ਰਾਬ ਵੀ ਸ਼ੁਰੂ ਹੋ ਗਈ ਸੀ, ਇੱਕ ਦੂਜੇ ਨਾਲ ਲੜਾਈਆਂ ਹੁੰਦੀਆਂ ਸੀ, ਕਾਫੀ ਜ਼ਿਆਦਾ ਪੁਲਿਸ ਕੋਲ ਕੇਸ ਹੋ ਚੁੱਕੇ ਸੀ। ਇਸੇ ਲੜੀ ਤਹਿਤ ਸਾਨੂੰ ਮਾਰਕੀਟ ਵਾਲਿਆਂ ਲਿਖ ਕੇ ਦਿੱਤਾ ਕਿ ਇੱਥੇ ਸਾਨੂੰ ਲੜਾਈਆਂ ਝਗੜਿਆਂ ਨੂੰ ਖਤਮ ਕੀਤਾ ਜਾਵੇ। ਜਿਹੜੇ ਉੱਥੋਂ ਦੇ ਮੋਹਤਬਰ ਸੀ, ਉਹਨਾਂ ਵੱਲੋਂ ਵੀ ਸਾਡੇ ਲਗਾਤਾਰ ਸਾਡੇ ਨਾਲ ਸੰਪਰਕ ਕੀਤਾ ਜਾ ਰਿਹਾ ਸੀ ਕਿ ਇਹ ਰੇਹੜੀਆਂ ਇੱਥੋਂ ਹਟਾਈਆਂ ਜਾਣ। ਅੱਜ ਨਗਰ ਨਿਗਮ ਵੱਲੋਂ ਕਾਰਵਾਈ ਕਰਦੇ ਹੋਏ ਜਿੰਨੀ ਵੀ ਉੱਥੇ ਰੇਹੜੀਆਂ ਲੱਗੀਆਂ ਸੀ, ਉਹਨਾਂ ਨੂੰ ਉੱਥੋਂ ਰਿਮੂਵ ਕਰ ਦਿੱਤਾ ਗਿਆ ਆ। ਮਾਰਕੀਟ ਵਾਲਿਆਂ ਦੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ, ਪਰ ਜਿੰਨੀਆਂ ਵੀ ਇੱਥੋਂ ਰੇਹੜੀਆਂ ਰਿਮੂਵ ਕੀਤੀਆਂ ਨੇ, ਨਗਰ ਨਿਗਮ ਕਮਿਸ਼ਨਰ ਸਾਹਿਬ ਵੱਲੋਂ ਕਹਿ ਦਿੱਤਾ ਕਿਹਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਐਡਜਸਟ ਕਰੋ। ਇਹਨਾਂ ਵਾਸਤੇ ਅਸੀਂ ਜਗ੍ਹਾ ਲੱਭ ਰਹੇ ਹਾਂ ਇਹਨਾਂ ਰੇਹੜੀਆਂ ਵਾਲਿਆਂ ਦੀ ਇੱਕ ਨਵੀਂ ਮਾਰਕੀਟ ਲਗਾਉਣ ਵਾਸਤੇ, ਜਿੱਥੇ ਇਹਨਾਂ ਦਾ ਰੁਜ਼ਗਾਰ ਵੀ ਬੰਦ ਨਾ ਹੋਵੇ ਔਰ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਇਹਨਾਂ ਦਾ ਹੱਲ ਕਰ ਦਿੱਤਾ ਜਾਵੇਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਪੈਸੇ ਲੈ ਕੇ ਜਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਰੇਹੜੀਆਂ ਨਾ ਲਗਾਉਣ। ਜੇਕਰ ਕੋਈ ਧੱਕੇ ਦੇ ਨਾਲ ਉਹਨਾਂ ਦੀਆਂ ਦੁਕਾਨਾਂ ਅੱਗੇ ਰੇਹੜੀਆਂ ਲਗਾਉਂਦਾ ਹੈ ਜਾਂ ਕੋਈ ਕਰਦਾ, ਉਹਦੀ ਸਾਨੂੰ ਜ਼ਰੂਰ ਇਨਫੋਰਮ ਕਰਨ, ਅਸੀਂ ਉਹਨੂੰ ਰਿਮੂਵ ਕਰਾਂਗੇ, ਕਿਉਂਕਿ ਜਿਹੜੀ ਇਹ ਫੁੱਟਪਾਥ ਨੇ ਜਾਂ ਹੋਰ ਰੋਡਸ ਹੈਗੀਆਂ, ਇਹ ਲੋਕਾਂ ਦੇ ਜਾਣ ਆਉਣ ਵਾਸਤੇ ਹੈਗੀਆਂ, ਨਾ ਕਿ ਇੱਥੇ ਨਜਾਇਜ਼ ਇਨਕਰੋਚਮੈਂਟਾਂ ਵਾਸਤੇ ਹੈਗੀਆਂ। ਸਾਡੀ ਇਹੀ ਅਪੀਲ ਹੈ ਕਿ ਦੁਕਾਨਦਾਰ ਸਾਡਾ ਸਾਥ ਦੇਣ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹਾਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਜਿਹੜੇ ਆ ਰੇਹੜੀ ਕੋਈ ਚੱਲ ਫਿਰ ਕੇ ਆਪਣੀ ਰੇਹੜੀ ਵੇਚਦਾ, ਚੱਲ ਫਿਰ ਕੇ ਜਿੱਥੇ ਮਰਜ਼ੀ ਵੇਚੇ, ਸਾਰੇ ਸ਼ਹਿਰ 'ਚ ਵੇਚੇ। ਰੇਹੜੀਆਂ ਸਿਰਫ ਚੱਲਣ ਫਿਰਨ ਵਾਸਤੇ ਹੈਗੀਆਂ, ਨਾ ਕਿ ਇੱਕ ਜਗ੍ਹਾ ਦੇ ਉੱਤੇ ਪੱਕੀ ਇਨਕਰੋਚਮੈਂਟ ਕਰਨ ਵਾਸਤੇ ਹੈਗੀਆਂ। ਸਾਡੀ ਇਹੀ ਅਪੀਲ ਹੈ ਕਿ ਇਹਨਾਂ ਨੂੰ ਇੱਕ ਜਗ੍ਹਾ 'ਤੇ ਖੜ੍ਹੇ ਨਾ ਹੋਣ ਦਿਓ। ਇਹਨਾਂ ਨੂੰ ਕਹੋ ਕਿ ਤੁਸੀਂ ਆਪਣਾ ਚੱਲ ਫਿਰ ਕੇ ਆਪਣਾ ਰੋਜੀ ਰੋਟੀ ਕਰੋ, ਆਪਣੀ ਕਮਾਈ ਕਰੋ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਇਸੇ ਤਹਿਤ ਹੀ ਅੱਜ ਕਬੀਰ ਪਾਰਕ ਵਿੱਚ ਨਜਾਇਜ਼ ਰੇਹੜੀਆਂ ਲੱਗੀਆਂ ਹੋਈਆਂ ਸਨ ਜਾਂ ਜਿਹੜੇ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਉਹਨਾਂ ਕਬਜ਼ਿਆਂ ਨੂੰ ਅੱਜ ਨਗਰ ਨਿਗਮ ਦੀ ਟੀਮ ਵੱਲੋਂ ਹਟਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਅਧਿਕਾਰੀ ਧਰਮਿੰਦਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਨਜਾਇਜ਼ ਕਬਜ਼ੇ ਨਾ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।